ਹਾਂ, ਜੇ ਪਾਪੀ
ਉਹ ਚੱਲ ਯਾਰ, ਤੂੰ ਚੱਲੀ ਚੱਲ। ਕੋਈ ਨਹੀਂ ਮਾਸੀ, ਫੇਰ ਗਿਆ ਪਿਆ। ਕੁੱਤੇ ਲਿਆਉਂਦੇ ਲੋਕੀ, ਤੋਤੇ ਰੱਖੇ ਆ, ਮੈਂ ਆਪਣੇ ਕੱਟੀਆਂ ਰੱਖੀਆਂ।
ਰਾਮ ਦਿਆ ਬੇ, ਬੇ ਕੋਈ ਸ਼ਰਮ ਕਰ ਲਾ।
ਬਸ ਆ ਫੜੋ, ਟਰੇ ਫੜੋ। ਇਹ ਤਾਂ ਕਿਸੇ ਤੋਂ ਨਹੀਂ ਪੀਂਦੀ, ਮੇਰੇ ਤੋਂ ਹੀ ਪੀਂਦੀ।
ਹਾਂਜੀ, ਠੀਕ, ਸੌਰੀ।
ਹੱਥ ਗੰਦੇ ਆ ਹਨਾ, ਉਹ ਇਦਾਂ ਸਾਫ ਲੈ।
ਉਹ ਲਾਉਂਦੇ ਸਾਰੀ ਮੇਰੀ।
ਆ ਫਿਰ ਪੈਲਸ ਚੇਂਜ ਕਰ ਲਾਂਗੇ ਜੇ ਇਹਨੂੰ ਪਸੰਦ ਨਹੀਂ ਆਇਆ। ਜੇ ਇਹਨੂੰ ਪਸੰਦ ਆਇਆ ਤਾਂ ਫਿਰ ਮੈਂ
ਚੱਲ ਪੁੱਤ ਉੱਠ।
ਕਹਿੰਦਾ ਕੋਮਲ ਨੂੰ ਖਾਈਏ ਕਿ ਡੂਡੋ ਨੂੰ ਦਿਖਾਈਏ?
ਉਹ ਕੋਮਲ ਬਿਠਾ, ਡੂਡੋ ਸਾਲਾ ਗੰਜਾ ਆ।
ਆ ਜਾ।
ਗੱਡੀ ਦੀ ਚਾਬੀ ਲੈ ਆਂਦੀ।
ਹਾਂ, ਦੇਖਾ ਮੱਝਾਂ ਟੱਪਣਾ। ਚੱਲ ਕੋਈ ਨਹੀਂ, ਅਸੀਂ ਆਏ ਦਿਖਾ ਕੇ।
ਆ ਇੱਥੇ ਨੂੰ ਰੱਖੋ, ਉਧਰ ਸਿੱਟੋ ਤਾਂ ਟਹਿਣੇ ਦੇ।
ਕੱਟੀ ਬੀਬੀ ਪੈਲਸ 'ਚ ਲੈ ਕੇ ਚੱਲਿਆ, ਕੱਟੀ ਪੈਲਸ 'ਚ,
ਕੱਟੀ ਕਿੱਥੇ ਲੈ ਕੇ ਚੱਲਿਆ?
ਪੈਲਸ 'ਚ, ਪੈਲਸ 'ਚ, ਪੈਲਸ 'ਚ ਦਿਖਾ ਕੇ ਲੈ ਕੇ ਆਉਣਾ।
ਉੱਥੇ ਹੀ ਕਰਨੀ ਹੈ। ਆਹ ਹੁਣ ਅੱਜ ਹੀ ਚੱਲੇ ਪੈਲਸ ਚ।
ਉਹ ਸੱਚ ਚੱਲ ਲਿਆ।
ਮੈਂ ਫੜਨੀ ਨਹੀਂ ਇਦਾਂ, ਮੈਨੂੰ ਡਰਟੀ ਫੀਲ।
ਗੱਡੀ 'ਚ ਬਿਠਾ ਲੈਣੀ ਆ।
ਪਹਿਲਾਂ ਹੀ ਉਹ ਕਰਨਾ।
ਉਹ ਰੱਖਦਾ ਪ੍ਰੈਸ, ਮੈਂ ਪ੍ਰੈਸ ਇਹਦਾ ਕੋਟ ਪੈਂਟ ਕਰਾ ਲਿਆ ਮੈਂ।
ਉਹ ਯਾਰ ਤੂੰ ਆ ਜਾ ਯਾਰ ਮਾਸੀ, ਮੈਂ ਸੱਚੀ ਜਿੰਨਾ ਮੈਨੂੰ ਤੈਂ ਤਾਂ ਕੀਤਾ ਹੈ ਨਾ, ਕਿ ਹੋਰ ਨੇ ਨਹੀਂ ਕੀਤਾ।
ਆ ਫੜ। ਓਹੋ, ਮੈਂ ਚਲਾਉਣਾ।
ਉਹ ਗੱਡੀ ਕੌਣ ਚਲਾਊ ਹੁਣ?
ਆਈ ਲੈਂਦਾ।
ਇਹ ਯਾਰ ਉੱਥੇ ਅੱਜ ਉਹ ਪਾਰਲਰ ਸਵਿਸ ਵਾਲਿਆਂ ਦੇ ਤਾਂ ਮੈਡੀਕਲ।
ਕਰ ਲੈਣਾ ਸੈਟਿੰਗ, ਤੂੰ ਆ ਜਾ।
ਅੱਲਾ ਜਿੱਥੇ ਬਤਾ
ਆ ਜਾ ਵੀ। ਚਲੋ ਚਲੋ ਚਲੋ,
ਸਾਜਨ ਚਲਾ, ਮੇਰੀ ਲੱਤ ਬਾਂਹ ਤੋੜ ਦੇਣੀ ਆ ਕੱਟੀ ਇਹਦੀ ਨਾ।
ਸਾਰਿਆਂ ਚਲਾ ਲੂੰਗਾ, ਚੱਲ ਚਲਾ।
ਹਾਏ ਹਾਏ ਰੱਬਾ, ਹਾਏ ਬੇ ਕੱਟੀ ਫੜ ਲੈ, ਬੇ ਕੱਟੀ ਫੜ ਲਾ ਬੇ। ਚਲੋ ਪਤਾ ਏ ਬਾਬਾ ਜੀ ਇੱਜ਼ਤ ਰੱਖੀ, ਸੁੱਖ ਰੱਖੀ,
ਚਲੋ ਜੀ, ਹੋਰ ਕਿਤੇ।
ਰੱਖੀ ਤੰਦਰੁਸਤ
ਚਲੋ ਬਈ, ਚੱਲੀ ਕੋਮਲ ਪੈਲਸ ਦਿਖਾਉਣ।
ਹੋਰ ਤੇਰੀ ਕੋਮਲ ਨਾ ਹੋਈ ਤੇਰੀ।
ਧਿਆਲਾ ਬਾਬੇ ਤੂੰ ਹੁਣ ਜਿਹੜੇ ਧਿਆਉਣੇ ਆ।
ਜੇ ਮੇਰੇ ਉੱਤੇ ਗੋਹਾ ਪਿੱਛੋਂ ਕਰ ਦਿੱਤਾ, ਇਹ ਦੇਖ ਲਈ।
ਕੋਹ ਨਹੀਂ ਕਰਦੀ, ਤੂੰ ਟੈਨਸ਼ਨ ਨਾ ਲੈ।
ਆਹੋ ਦੱਸ ਕੱਟੀਆਂ ਵਿੱਚ ਪੈਰ ਹੈ, ਦੱਸ ਤਾਂ ਦੇ ਤੁਸੀਂ ਕੱਟੀਆਂ ਰੱਖੀਆਂ ਵਿੱਚ ਕੁੱਤੇ ਦੇ ਹੱਡ ਨਾ।
ਵਾਹ ਮਾਰੀ ਚੱਲਣ ਦੇ ਤੂੰ।
ਆਹੋ
ਕੋਮਲ ਨੂੰ ਐਸੀ ਵੈਸੀ ਕੋਈ ਗੱਲ ਹੋ ਗਈ, ਮੈਂ ਕਿੱਥੇ ਹਰਜਾਨਾ ਭਰੂੰ? ਇਹਨੂੰ ਹਾਰਨ ਮਾਰ।
ਆਇਓ ਰੱਬਾ ਮੇਰਿਆ,
ਰੱਬ ਹੁਣ ਇੱਥੇ ਰੱਬ ਆਪਣੇ ਨਾਲ ਆ ਦੇ ਜਾਨਵਰਾਂ 'ਚ ਆਪਾਂ ਬੰਦਾ ਵੱਸਦਾ, ਤੈਨੂੰ ਪਤਾ ਰੂਹ ਵੱਸਦੀ।
ਵੇ ਦੱਸ ਕੱਟੀ ਕਿੱਥੇ ਨੂੰ ਲਿਜਾਣੀ ਆ?
ਕੱਟ।
ਹਾਂ ਮਾਸੀ, ਸੀਟ ਦੇ ਕਵਰ।
ਹਾਏ ਇਹਨੂੰ ਹੁਣ ਗੋਹਾ ਕਰ ਦੇਣਾ ਫੇ ਆਪਣਾ ਪੜਿਆ ਵਿਚਾਰ ਲਈ, ਮੈਂ ਤੈਨੂੰ ਹੁਣ ਦੱਸ ਦਿੱਤਾ।
ਉਹ ਕੁਛ ਨਹੀਂ ਹੁੰਦਾ ਮਾਸੀ, ਮਾੜਾ ਮੋਟਾ ਗੋਹਾ ਹੀ ਆ।
ਗੋਹੇ ਦੀ ਨੀ ਗੱਲ
ਤੂੰ ਜਾ ਕੇ ਘਰੇ ਤੇਰਾ ਅੱਜ ਮੈਡੀਕਲ ਪੈਡੀਕਲ ਕਰਾਉਣਾ ਤਾਂ ਹੈ।
ਲੈ ਲੱਗਦਾ ਮੈਂ
ਸਾਰਾ ਕੁਝ ਕਰਾਉਣਾ ਤੇਰਾ। ਅੱਜ ਆਪਾਂ ਕੱਟੀ ਨੂੰ ਪੈਲਸ ਦਿਖਾਉਣਾ ਪੂਰਾ।
ਅੱਛਾ ਚੰਗਾ, ਦਿਖਾ ਲਾ ਪੈਲਸ।
ਹੂੰ ਪਤਾ ਲੱਗੇ ਕਿ ਆਪਾਂ ਪੈਲਸ ਕਿਹੜਾ ਕੀਤਾ। ਜੇ ਕੋਮਲ ਨੂੰ ਗੁੱਸਾ ਲੱਗਾ ਕਿ ਮੈਂ ਇਹ ਪੈਲਸ ਨਹੀਂ ਕਰਨਾ, ਇਹਨੂੰ ਸੋਹਣਾ ਨਹੀਂ ਲੱਗਾ, ਫੇਰ ਆਪਾਂ ਪੈਲਸ ਚੇਂਜ ਕਰ ਸਕਦੇ ਆ।
ਹਾਂ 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 ਹਾਂ, ਹਾਏ ਹਾ ਮੈਂ ਮਰ ਜਾਵਾਂ, ਕਿਉਂ ਨਹੀਂ ਸੋਹਣਾ ਪੈਲਸ? ਇਹ ਖੱਸ ਮੈਨੂੰ ਖਾਣੀ ਨੇ, ਇਹਨੇ ਮਾਰ ਲਿਆ ਤੇਰੀ ਕੋਮਲ ਨੇ।
ਇਹ ਮੈਂ ਮਾਸੀ ਇਹਦੇ ਬਿਨਾਂ ਸਾਹ ਨਹੀਂ ਲੈਂਦਾ।
ਲੈ ਹੋਰ ਸਾਹ ਨਹੀਂ ਲੈਂਦਾ।
ਮੇਰੀ ਘਰ ਵਾਲੀ ਨੇ ਸਪੈਸ਼ਲ ਇਹਦੇ ਲਈ ਚੂਰੀ ਕੁੱਟਿਆ ਕਰਨੀ ਕੋਮਲ ਮੇਰੀ ਲਈ।
ਲੈ ਕੋਈ ਅੰਤ ਹੀ ਨਹੀਂ ਤੇਰੇ ਲਈ ਚੂਰੀ ਕੁੱਟਣੀ ਤੇਰੀ ਲਈ।
ਮਾਸੀ ਮੈਂ ਤੁਹਾਨੂੰ ਦੱਸਾਂ, ਜਿਹੜਾ ਮੈਂ ਇਨਸਾਨ ਆ ਨਾ, ਮੈਂ ਆਪਣੇ ਜਾਨਵਰਾਂ ਤੋਂ ਉੱਪਰ ਨਹੀਂ ਹੈਗਾ।
ਲੈ ਅੱਛਾ ਕੋਈ ਨਾ।
ਹਾਂਜੀ, ਇਹ ਮੇਰੀ ਸ਼ੁਰੂ।
ਹਾਂ ਤੀ ਮੇਰੇ ਉੱਤੇ ਡਿੱਗੀ ਜਾਂਦੀ ਆ,
ਮਾਸੀ ਤੈਨੂੰ ਸਮੈਲ ਨਹੀਂ ਆਉਂਦੀ ਅੰਦਰੋਂ?
ਮੁਸ਼ਕ ਆਉਂਦਾ ਆ ਕੱਟੀ ਤੋਂ।
ਮੁਸ਼ਕ ਨਹੀਂ ਕਹਿਣਾ, ਖੁਸ਼ਬੂ ਕਹਿਣੀ ਆ।
ਲੈ ਖੁਸ਼ਬੂ ਦਾ ਲੱਗਦਾ ਆ, ਗੋਹੇ ਦਾ ਮੁਸ਼ਕ ਆਈ ਜਾਂਦਾ ਆ।
ਇਹ ਮਸੀ ਮਸੀ ਮਿਲਦੀ ਆ। ਨਹੀਂ ਸਮੈਲ ਆਉਂਦੀ ਹੈ, ਖੁਸ਼ਬੂ।
ਆਹੋ
ਪਤਾ ਲੱਗੇ ਪੈਲਸ ਵਾਲਿਆਂ ਨੂੰ ਕੀ ਹਿਸਾਬ ਕਿਤਾਬ ਆ।
ਹੋਰ ਤੂੰ ਸੈਂਟ ਛੜਕ ਦੇ ਵਿੱਚ। ਆਹੋ
ਛਿੜਕਦਾ।
ਇਹ ਲਿਜਾਣੀ ਆ ਹੁਣ
ਮਾਸੀ ਇਹ ਹਲਕਾ ਹਟਦਾ ਹੀ ਨਹੀਂ, ਕਿਹੜੇ ਪੁੱਠੇ ਕੰਮ ਕਰਦਾ।
ਇਹ ਨਹੀਂ ਅੜਕਾ ਹਟਦਾ।
ਪਾਰਲਰ ਵੀ ਲਿਜਾਣੀ, ਪਾਰਲਰ ਵੀ।
ਹਾਂ
ਹਾਂ ਨੀ ਮੈਂ ਮਰ ਜਾਵਾਂ, ਕਿੱਥੇ ਮਰ ਜਾ।
ਤੂੰ ਕਾਹਦੇ ਮਾਰਨਾ ਸੁੱਖੀ ਸਾਂਦੀ ਮੋਹਰੇ ਵਿਆਹ ਆ ਸਾਜਨ।
ਇਹ ਪਾਰਲਰ 'ਚ ਇਹਦਾ ਕੀ ਕਰਾਉਣਾ ਆ?
ਪਾਰਲਰ ਜਿਆਦਾ ਮੈਡੀਕਲ
ਓ
ਮੈਡੀਕਲ ਪੈਡੀਕਿਉਰ ਇਹਦਾ ਵੀ ਕਰਾਉਣਾ ਮੈਂ।
ਜੇ ਗੋਪੀ ਨੇ ਮੇਰੇ ਉੱਤੇ ਗੋਹਾ ਕਰ ਦਿੱਤਾ ਫੇ ਆਪਣਾ ਪੜਿਆ ਵਿਚਾਰ ਲਈ।
ਮੈਂ ਤੂੰ ਸਭ ਵਿਚਾਰਿਓ ਆਪਣਾ ਦੇਖ, ਮੇਰੇ ਸਾਰੇ ਦੇਵਤੀ ਦੇਵਤੇ ਵਿਚਾਰਿਓ ਆ।
ਆਹੋ
ਤੇ ਆਇਓ।
ਚੱਲ ਓਏ ਸਾਜਨ ਹੌਲੀ ਮੇਰਾ ਭਰਾ ਦੇਖ ਕੇ ਮੈਂ
ਹਾਂ
ਹੌਲੀ ਚੱਲ, ਮੇਰੇ ਉੱਤੇ ਡਿੱਗੀ ਜਾਂਦੀ ਆ।
ਆ ਡਿੱਗੀ ਜਾਂਦੇ, ਉਹਨੇ ਪੈਗ ਲਾਇਆ, ਉਹਦੇ ਤਾਂ ਨਜ਼ਾਰੇ ਨਾਲ ਜਾਂਦੀ ਆ। ਲੈ ਤਾਂ ਪੂਰਾ ਉਹਨੂੰ ਮਸਤ ਪੂਰਾ ਰੱਬ ਚੀਕੋ ਕਹਿੰਦੀ ਇਦਾਂ ਦੇ ਬੰਦੇ ਮਿਲਣੇ ਪਹਿਲੀ ਵਾਰ ਆ।
ਹਾਂ ਵਾਹ।
ਆ ਦੇਖ ਮਾਸੀ ਤੇਰੇ ਵੱਲ ਦੇਖਦੀ ਕਿੰਨੇ ਪਿਆਰ ਨਾਲ। ਆਏ ਹਾਏ ਜਿੰਨੀ ਉਹਦੇ ਨਾਲ ਖੁਸ਼ ਮੈਂ ਕਿਸੇ ਕੋਲੋਂ ਕੀ ਲੈਣਾ, ਇਹਦੇ ਨਾਲ ਖੁਸ਼ ਆ ਮਾਸੀ ਨਾਲ ਪੂਰੀ। ਮਾਸੀ ਦੇਖ ਲੈ, ਇਹ ਕਿਸੇ ਕੋਲ ਨਹੀਂ ਜਾਂਦੀ ਕੋਮਲ, ਤੇਰੇ ਕੋਲ ਹੀ ਗਈ ਆ ਇਹ।
ਹੂੰ ਮੇਰਾ ਮੁੰਡਾ ਜੇ ਔਲ ਕੇ ਆ ਤਾਂ ਆਉਂਦੀ ਮੇਰੇ ਕੋਲ।
ਨਹੀਂ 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 ਮਾਸੀ, ਤੇਰਾ ਤੇ ਕਰਦੀ ਆ ਤਾਂ ਕਰਕੇ ਆ, ਨਹੀਂ ਤਾਂ ਅੱਜ ਤੱਕ ਕਦੀ ਕਿਸੇ ਕੋਲ ਨਹੀਂ ਗਈ ਹੈਗੀ ਇਹ, ਤੇਰੇ ਕੋਲੇ।
ਹੋਰ ਕੋਈ ਨਾ, ਤੂੰ ਗੋਹਾ ਨਾ ਮੇਰੇ ਉੱਤੇ ਕਰਾ ਦੇ, ਮੈਂ ਤੈਨੂੰ ਆਉਂਦਾ
ਮੈਂ ਕਿਹਾ ਮਾਸੀ ਗੋਹਾ ਇਹਦਾ ਪਵਿੱਤਰ ਆ ਇਹਦਾ। ਆਹ ਦੇਖਦੀ ਤੇਰੀ ਗੱਲ ਸਾਰੀ ਸੁਣਦੀ ਆ, ਸਾਰੀ ਸਮਝਦੀ ਆ ਉਹ।
ਹੈ ਨਾ। ਇਹਦਾ ਪਪਿੱਤਰ, ਇਹ ਹਾਥੀ ਦਾ ਬੱਚਾ ਆ।
ਇਹਦੇ ਹਾਥੀ ਦੇ ਬੱਚਿਆਂ ਦਾ ਪਵਿੱਤਰ ਹੁੰਦਾ।
ਆਹੋ ਕਹਿ ਦਿੰਦੇ ਹੁੰਦੇ ਆ ਇਹ ਗੋਹਾ ਚੰਗਾ ਆ।
ਚੱਲ ਫੇ ਇਹ ਵੀ ਸਮਝ ਲੈ ਤੂੰ ਸਾਡੇ ਹਾਥੀ ਆ ਹੀ ਦੌੜਦੇ।
ਹਾਂ
ਇਹਨਾਂ ਦੇ ਨਾਲ ਹੀ ਮਾਸੀ ਇਹੀ ਸਾਰਾ ਕੁਛ ਆ।
ਨਾ ਸੰਦੀਪ ਆ ਖੜੀ ਆ,
ਇਹ ਤਾਂ ਚਾਚੀ ਆ ਮੇਰੀ, ਨਿਆਣੇ ਲੈਣ ਆਈ ਆ। ਤੂੰ ਤਾਕੀ ਕਾਹਦੇ ਖੋਲਤੀ?
ਨਿਆਣੇ ਨੀ ਲੈਣਾ ਆ। ਕਦ ਖੋਲੀ ਆ?
ਮੈਨੂੰ ਲੱਗਦਾ ਤੂੰ ਖੋਲੀ ਤਾਂ ਕਿ ਐ ਕੀਤਾ ਐ ਮਾਰਦੀ ਮਾਸੀ, ਐ ਕਿਤੇ ਘਰ ਦਾ ਦਰਵਾਜ਼ਾ ਆ।
ਮਾਸੀ ਐ ਮਾਰਦੀ ਸੀ।
ਉਹ ਸੰਦੀਪ ਸੀ,
ਕਿਉਂ?
ਉਹਨੂੰ ਦੇਖਦੀ ਸੀ।
ਹਾਂ ਮਜ਼ਾ ਆ ਗਿਆ ਕੱਟੀ ਨਾਲ ਲਈ ਆ ਕੇ।
ਲਾਹੌਰ ਮਜ਼ਾ ਆ ਗਿਆ ਤੈਨੂੰ।
ਮਾਸੀ ਜਿੰਨੇ ਪੁੱਠੇ ਕੰਮ ਸਾਰੇ ਦੁਨੀਆ ਦੇ ਇਹਦੇ ਕੋਲੇ ਹੀ ਆ।
ਇਹਦੇ ਕੋਲੇ ਹੀ ਆ
ਮਾਸੀ ਦੁਨੀਆ ਦਾ ਇਹ ਕੰਮ ਆ, ਲੋਕਾਂ ਨੇ ਜਾਨਵਰਾਂ ਨੂੰ ਪਿਆਰ ਕਰਨਾ, ਜੇ ਮੈਂ ਕਰਦਾ ਆ
ਨਹੀਂ ਜੇ ਮਾਸੀ ਹੁਣ ਜੇ ਨਾ ਕੋਮਲ ਨੂੰ ਪਸੰਦ ਆਇਆ ਪੈਲਸ ਫੇਰ
ਬਹੁਤ।
ਫਿਰ ਮੈਂ ਚੇਂਜ ਕਰ ਦੂੰ।
ਲੈ ਮਾਸੀ ਜਿਹੜੀ ਸਾਈ ਦਿੱਤੀ ਆ।
ਛਿੱਤਰ ਨਾ ਖਾਈ। ਹਾਂ
ਉਹ ਕੋਈ ਨਹੀਂ, ਜਾਨਵਰਾਂ ਨਾਲੋਂ ਮੇਰੇ ਨਾਲੋਂ ਕੁਛ ਨਹੀਂ ਚੰਗਾ। ਬਸ ਤੂੰ ਗੱਡੀ ਧਿਆਨ ਨਾਲ ਚਲਾ ਮੇਰਾ ਭਰਾ,
ਹਾਂ, ਜੇ ਪਾਪੀ ਹੋਵੇ।
ਉਹ ਚੱਲ ਯਾਰ, ਤੂੰ ਚੱਲੀ ਚੱਲ, ਕੋਈ ਨੀ ਮਾਸੀ, ਫੇਰ ਗਿਆ ਪਿਆਰੇ ਹੀ ਆ।
ਅਸੀਂ ਪਰੇ
ਹੁਣ ਦੇਖੀ ਛਿੱਤਰ ਕਿੱਦਾਂ ਦੇ ਹਰਾਮ ਦਿਆ ਤੇਰੇ ਪੈਣੇ ਸਾਰਾ ਮੈਂ ਆ, ਤੁਹਾਡਾ ਭਲਾ ਹੋ ਜਾ।
ਆਏ ਹਾਏ,
ਲੈ ਚੱਲ ਛੇਤੀ।
ਓਏ ਓਏ ਲਾ।
ਓਏ ਮੇਰੇ ਲੱਤ ਦੇ।
ਉਹ ਹਰਾਮ ਦਿਆ, ਫੜ ਲਾ ਕੁੱਤੇ ਦੇ ਆਟਾ।
ਓ ਮੋਰੇ ਦੇਖ ਯਾਰ, ਤੂੰ ਮੋਰੇ ਦੇਖ, ਮੈਂ ਕੋਈ ਨੀ, ਮੈਂ ਆਪੇ ਉਹਨੂੰ ਸਟੇਬਲ ਕੀਤਾ ਆ, ਤੈਨੂੰ ਕੁਛ ਨਹੀਂ ਕਹਿੰਦੀ।
ਓ ਮੈਂ ਲਾ ਓ ਮੋਰੇ ਹੀ ਦੇਖਦਾ। ਓਕੇ।
ਬਾ ਤੂੰ ਮੋਰੇ ਦੇਖ। ਆਈ
ਹਰਾਮ ਜਾਦਿਆ, ਇਹਨੂੰ ਕਿੱਥੇ ਨੂੰ ਲਿਜਾਣਾ ਕੁੱਤੇ ਦੇ ਹੱਡਾ?
ਇਹਨੂੰ ਲੈ ਜਾਣਾ ਆਪਾਂ ਪੈਲਸ।
ਮਾਸੀ, ਮੁਸ਼ਕ ਕਿੰਨਾ ਆਉਂਦਾ ਹੋ।
ਮੋਸ਼ਕ ਦੇ ਤਾਂ ਕਿੰਨਾ ਆਉਂਦਾ ਆ।
ਉਲਟੀ ਆਣੀ ਹੋ ਗਈ।
ਤੁਸੀਂ ਆਉਂਦੇ ਹੋ ਯਾਰ, ਮਨੀ ਨੂੰ ਫੋਨ ਕਰਿਓ, ਤੁਸੀਂ ਉਹਦੇ ਨਾਲ ਆ ਜਿਓ, ਮੈਂ ਇਹਦੇ ਲਈ ਛੋਟਾ ਹਾਥੀ ਸਪੈਸ਼ਲ ਕਰਾ ਦੂੰ।
ਕਰਾ ਲਾ ਤੂੰ ਚਾਹ ਆਪਣਾ ਉਹਦੇ ਉੱਤੇ ਆਪੇ।
ਉਹਦੇ ਲਈ ਹਾਥੀ ਕਰਾ ਭਰਾਵਾ। ਓਹੋ ਮਾਸੀ,
ਵੇ ਕਿੱਡੀ ਕੁ ਦੂਰ ਆ ਪੈਲਸ?
ਹੁਣ ਤਾਂ ਪੈਲਸ ਵੀ ਰੋਪੜ ਲੱਗਦਾ।
ਹੈਗਾ ਆ ਵਾ ਚੱਲੇ।
ਹੁਣ ਤਾਂ ਪੈਲਸ ਵੀ ਸਾਲਾ ਰੋਪੜ ਲੱਗਦਾ।
ਬੇ ਗੋਪੀ, ਬੇ ਔਲਕਾ, ਬੇ ਔਲਕਾ, ਹਟ ਜਾ, ਹਟ ਜਾ।
ਓਏ ਕੋਈ ਨੀ, ਕੌਣ ਨਹੀਂ ਹੁੰਦਾ। ਵਾ ਆ ਚੱਲਾ ਪੈਲਸ, ਆ ਪਹੁੰਚੇ ਪੈਲਸ, ਅਸੀਂ ਸਾਰੇ ਆ ਪਹੁੰਚੇ। ਜਾ ਮਾਸੀ ਦੇਖ ਲਾ, ਟੈਨਸ਼ਨ ਨਾ ਲੈ ਕਿਸੇ ਵੀ ਗੱਲ ਦੀ, ਘਬਰਾਉਣਾ ਨਹੀਂ ਹੈਗਾ। ਇਹਦਾ ਵਿਆਹ ਵਾਲੇ ਦਿਨ ਵੀ ਨਾਲ ਜਾਣੀ ਆ
ਹਾਏ ਮੈਂ ਮਰ ਜਾਵਾਂ, ਛਿੱਤਰ ਨਾ ਖਾਈ।
ਪੈਲਸ, ਐਵੇਂ ਛਿੱਤਰ ਖਾਈ,
ਓ
ਨਾਲ ਲੈ ਕੇ ਆਉਣੀ ਆ ਨਲਾ ਧੜਾ ਕੇ।
ਉੱਥੇ ਬੌਟੀ ਦੇ ਕੋਲ ਉੱਠ ਕੇ ਨਾ ਇਹਨੂੰ ਫੜਨ ਚੱਲ ਜਾਈ।
ਮੈਂ ਜਾਊਂਗਾ,
ਹਾਏ ਗੋਪੀ, ਤੂੰ ਸ਼ਰਮ ਕਰ ਕੁਛ।
ਤੈਨੂੰ ਨਹੀਂ ਪਤਾ, ਤੂੰ ਦੇਖੀ ਦੇ ਇਹਨੇ ਵਿਆਹ ਨਹੀਂ, ਇਹ ਇਤਿਹਾਸ ਰਚ ਹੋਣਾ, ਇਤਿਹਾਸ।
ਮਾਸੀ, ਗੋਹਾ ਪਿੱਛੇ ਪਿਆ ਗੱਡੀ 'ਚ।
ਹੱਲੇ ਦਾ ਸ਼ੁਰਬਾਤਾਂ ਆ, ਸ਼ੁਰਬਾਤਾਂ, ਸ਼ੁਰਬਾਤਾਂ
ਆਹਾ।
ਬੇ ਗੋਪੀ ਓਏ, ਬੇ ਤੂੰ ਤਾਂ ਔਲਕਾ ਹੀ ਰਿਹਾ ਬੇ ਗੋਪੀ।
ਹੁਣ। ਲੈ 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 ਲੈ, ਹੱਲੇ ਦਾ ਸ਼ੁਰਬਾਤਾਂ ਦੇਖ, ਇੰਜੋਏ ਕਰਦੀ ਆ ਪੂਰਾ। Chill, just chill, chill, just
ਹਾਏ ਬੇ ਮੌਸਕਾ ਬੜਾ ਆਇਆ ਪਿਆ।
ਮਾਸੀ,
ਸਾਨੂੰ ਤਾਰ ਦੇ,
chill.
ਇੰਨਾ ਗੰਦਾ ਮੁਸ਼ਕ ਆਉਂਦਾ ਪਿਆ ਨਾ,
ਸਾਨੂੰ ਤਾਰ ਦੇ, ਅਸੀਂ ਉੱਤਰ ਜਾਣਾ, ਸਾਨੂੰ ਤਾਂ ਉਲਟੀ ਆਉਂਦੀ ਆ ਮੈਨੂੰ ਤਾਂ।
ਐਵੇਂ ਤਾਂ
ਸੱਚੀ ਉਲਟੀ ਆਉਂਦੀ।
ਸਾਜਨਾ ਮਾਹੀਆਂ ਸੇ ਮਿਲਾ ਦੇ, just chill, chill, just chill.
ਬੇ ਕਿੱਥੇ ਕਿਆ ਸਾਜਨ, ਕਿੱਥੇ ਕਿਆ ਪੈਲਸ?
ਬਸ ਆ ਗਿਆ, ਆ ਗਿਆ, ਥੋੜੀ ਦੂਰ ਆ
ਹੁਣ ਤਾਂ ਪੈਲਸ ਵੀ ਰੋਪ ਆ ਗਿਆ, ਆ ਗਿਆ ਮਾਸੀ।
ਮਾਸੀ, ਉਹ ਆ ਗਿਆ ਪੈਲਸ।
ਬੇ
ਓਹੋ, ਉਲਟੀ ਆਉਣ ਲੱਗੇ ਮੈਨੂੰ ਮਾਸੀ ਸੱਚੀ।
ਤੈਨੂੰ ਸ਼ਰਮ ਨਾ ਆਊਗੀ
ਓਏ
ਓ ਯਾਰ ਤੁਹਾਨੂੰ ਪਤਾ ਨਹੀਂ ਕਾਹਦੀਆਂ ਸਮੈਲਾਂ
ਰਾਮ ਦੇ ਆ।
ਉਹ ਹਾਂ ਸੱਚੀ।
ਆਉਂਦੀਆਂ, ਸਾਨੂੰ ਤਾਂ ਆਉਂਦੀ ਨਹੀਂ।
ਉਹ ਇਹਨੂੰ ਸੀਸਾ ਖੋਲ, ਸੌਣ ਲੱਗਿਆ, ਉਲਟੀ ਆਉਣ ਲੱਗ।
ਓਏ ਐਵੇਂ ਚਪੇੜਾ ਖਾਊਂਗਾ ਮੇਰੇ ਕੋਲ, ਇੱਥੋਂ ਮੁੜਨਾ, ਹੌਲੀ ਰੱਖ। ਕੀ ਯਾਰ ਕਿੱਥੇ ਜਾ ਕੇ
ਆ ਦੇ, ਆ ਦੇ, ਆ ਦੇ, ਆ ਦੇ।
ਸ਼ੁਕਰ ਆ,
ਯਾਰ,
ਰਾਮ ਜਾਦੇ ਆ।
ਸ਼ੁਕਰ ਆ, ਸ਼ੁਕਰ ਆ।
ਬੇ ਸਾਨੂੰ ਕੀ ਕਹਿਣਗੇ ਅਗਲੇ?
ਕੁਛ ਨਹੀਂ ਹੁੰਦਾ। ਓਏ ਓਕੇ ਓਕੇ ਆ
ਹਾਏ ਓ ਮੇਰੇ ਰੱਬਾ।
ਮਾਸੀ, ਤੈਨੂੰ ਨਹੀਂ ਪਤਾ, ਇਹ ਗੱਲਬਾਤ ਐਂਡ ਇਤਿਹਾਸ ਦੇ ਪੰਨਿਆਂ ਤੇ ਲਿਖ ਹੋਣਾ, ਇਹ ਵਿਆਹ ਇਤਿਹਾਸ ਦੇ ਪੰਨਿਆਂ ਤੇ ਲਿਖ ਹੋਣਾ।
ਬੇ ਕੱਟੀ, ਬੇ ਬਸ਼ਰਮਾ, ਬੇ ਬਸ਼ਰਮ,
ਬਸ ਆ ਯਾਰ, ਰੋਕ ਇੱਥੇ
ਕੋਈ ਸ਼ਰਮ ਕਰ ਲਾ।
ਕੋ ਲਾ ਲਾ, ਚੁੱਪ ਕਰ ਜਾ ਹੁਣ। ਇਹ
ਮਨੀ ਕੱਢ ਲੈ ਕੱਟੀ ਨੂੰ ਤੇ ਛਿੱਤਰ ਹਰਾਮ ਜਾਦੇ ਦੇ ਗੋਪੀ। ਹਾਏ ਨੀ ਮੈਂ ਮਰ ਜਾਵਾਂ।
ਆ ਜਾ, ਆ ਜਾ, ਆ ਆ ਜਾ ਆ ਜਾ ਆ ਜਾ ਮਾਸੀ, ਹੁਣ ਆ ਆ ਦੇ ਲੈ। ਪੈਲਸ ਦਿਖਾਓ ਹੌਲੀ ਹੌਲੀ ਹੌਲੀ।
ਮਾਸੀ ਕੀ ਉਦਾਂ ਇਹ
ਇਹਨੂੰ ਸ਼ਰਮ ਦੇ ਔਲਕ ਨੂੰ।
ਆ ਭਾਈ ਲਾਈਟਾਂ ਜਗਾਇਓ, ਲਾਈਟਾਂ ਜਗਾਓ। ਇਹਦੇ ਲਈ ਸਪੈਸ਼ਲ ਮੈਂ ਲੈ ਕੇ ਆਇਆ। ਚਲੋ ਪੈਰ ਰੱਖੋ। ਹਾਂ, ਇਹਦੇ ਲਈ ਸਪੈਸ਼ਲ ਲੈ ਕੇ ਆਇਆ। ਕਿੱਥੇ ਆ ਬੰਦੇ ਤੁਹਾਡੇ?
ਆ ਓਪਨਿੰਗ ਕਰੋ ਭਾਜੀ ਇਹਦੀ।
ਵੇਲਾ ਪੂਰੀ ਗੱਲਬਾਤ ਐ ਹੈ।
ਉਹ ਮਗਰ ਆਉਂਦਾ, ਕੋਈ ਚੱਕਰ ਨਹੀਂ।
ਲੋਕਾਂ ਨੇ ਆਪਣੇ ਟੌਮੀ ਕੁੱਤੇ ਲੈ ਕੇ ਆਉਂਦੇ ਆ ਨਾ, ਮੈਂ ਆਪਣੀ ਆਹ ਕੱਟੀ ਲੈ ਕੇ ਆਇਆ ਅੱਜ।
ਮਾਸੀ ਦੇ ਲੈ ਤੇ ਕੀ ਲੱਛਣ ਆ।
ਇਤਿਹਾਸ ਰਚਾਉਣਾ ਇਹ ਵਿਆਹ ਦਾ, ਇਤਿਹਾਸ ਰਚ ਹੋਣਾ ਇਹ। ਵਿਆਹ ਨਹੀਂ ਹੋਣਾ, ਇਤਿਹਾਸ ਰਚ ਹੋਣਾ। ਕੁੱਤੇ ਲਿਆਉਂਦੇ ਲੋਕੀ, ਤੋਤੇ ਰੱਖੇ ਆ, ਮੈਂ ਆਪਣੇ ਆਹ ਕੱਟੀਆਂ ਰੱਖੀਆਂ।
ਰਾਮ ਦਿਆ ਬੇ, ਬੇ ਕੋਈ ਸ਼ਰਮ ਕਰ ਲਾ ਬੇ।
ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ, ਤੂੰ ਚੁੱਪ ਕਰ ਜਾ, ਤੈਨੂੰ ਦਿਖਾਉਣਾ।
ਇਹ ਔਲਕ ਦਾ ਔਲਕ ਹੀ ਰਿਹਾ ਬੇ।
ਆ ਗਿਆ, ਆ ਗਿਆ, ਜਲਦੀ ਭੇਜ ਭਾਈ।
ਮਾਸੀ ਦੇ ਲੈ ਤੇ ਕੀ ਲੱਛਣ ਆ।
है ना यार, आज चोट लग गई, इसने थोड़ा सा नाखून मारा, थोड़ी सी जेलसी भी है इसके अंदर कि तू
ਹੁਣ ਇਹਨੂੰ ਨਹੀਂ ਸ਼ਰਮ ਹਰਾਮ ਦੇ ਨੂੰ ਆਉਂਦੀ।
ਟੈਨਸ਼ਨ ਨਾ ਲੈ।
ਦੇਖਿਆ, ਪਹਿਲਾਂ ਕੱਟੀ ਲੈ ਕੇ ਆ ਗਿਆ, ਬੌਟੀ ਲੈ ਕੇ ਆਉਣੀ।
ਲੋਕੀ ਬੋਟੀ ਲੈ ਕੇ ਆਉਂਦੇ, ਮੈਂ ਕੱਟੀ ਲੈ ਕੇ
ਇਹ ਕੱਟੀ ਲੈ ਕੇ ਆ ਗਿਆ ਪਹਿਲਾਂ।
ਪੈਲਸ ਚ।
ਸਾਜਨ, ਇਹਨੂੰ ਕੋਈ ਸ਼ਰਮ
ਹਾਂਜੀ।
ਤੂੰ ਆ ਪੈਲਸ ਆ
ਹੈਗੀ ਆ?
ਹੈਲੋ।
ਜਾ, ਕੱਟੀ ਲੈ ਕੇ ਆਇਆ।
ਹਾਂਜੀ।
ਭਾਈ ਸਾਰੀਆਂ ਲਾਈਟਾਂ ਜਗਾ ਦੇ, ਉਹਨੂੰ ਕੁੰਡਾ। ਆ ਜਾ, ਆ ਜਾ ਮੇਰਾ ਪੁੱਤ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ ਮੇਰਾ ਪੁੱਤ, ਆ ਜਾ।
ਆ ਸ਼ਾਬਾਸ਼, ਚੱਲ ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਚੱਲ ਚੱਲ, ਵੈਰੀ ਬਹੁਤ ਹੋਰ ਛਾਲ ਮਾਰਦੀ, ਬਹੁਤ ਤੇਜ਼ ਭਾਈ ਹੈ ਨਾ ਇਹ।
ਹਾਂ ਲੈ ਦੇ, ਇਹ ਲੈ, ਇਹ ਨਾ ਤੁਸੀਂ ਪੁੱਛੋ।
ਭਾਈ ਆਰਾਮ ਨਾਲ, ਬਸ ਆਰਾਮ ਨਾਲ, ਆਰਾਮ ਨਾਲ ਚੱਲ।
ਆ ਜਾ, ਆ ਜਾ ਮੇਰਾ ਪੁੱਤ, ਆ ਜਾ, ਆ ਜਾ, ਆ ਜਾ। ਇਹ ਪਤਾ ਲੱਗੇ ਹੈ ਭਾਜੀ, ਹੈ ਭਾਜੀ, ਬਾਊ ਜੀ, ਪਤਾ ਲੱਗੇ ਜੇਸੀ ਰਿਸੋਰਟ ਅੱਜ ਤੱਕ ਕਦੇ ਨਾ ਪੈਲਸ ਦੇ ਵਿੱਚ ਕੱਟੀ ਨਹੀਂ ਗਏ, ਕੁੱਤੇ ਜ਼ਰੂਰ ਗਏ ਹੋਗੇ।
ਬਾਊ ਜੀ, ਬਾਊ ਜੀ, ਸੁਣ ਲਓ ਭਾਈ। ਹਾਂ, ਕੱਟੀ ਗਈ ਹੋਣੀ ਬਿਲਕੁਲ। ਹਾਂ, ਕੱਟੀ
ਆ ਪਹਿਲੀ ਵਾਰੀ ਜੇਸੀ ਰਿਸੋਰਟ ਦੇ ਵਿੱਚ ਕੱਟੇ ਆਏ ਆ।
ਕੱਟੀ ਆਈ ਆ। ਵੈਰੀ ਗੁੱਡ, ਸਹੀ ਭਾਈ ਗੱਲ।
ਆ ਭਾਈ ਇਹਨੂੰ ਬੰਨੋ।
ਲੈ
ਆ ਜਾ, ਆ ਜਾ ਮੇਰਾ ਪੁੱਤ, ਆ ਜਾ। ਭਾਈ ਤਾਂ ਤੋਪਰਾ ਕਰ ਜਾਣਾ, ਮੈਂ ਹੀ ਬੰਨ ਦਿੰਦਾ।
ਆ ਜਾ
ਆ ਜਾ, ਆ ਜਾ ਮੇਰਾ ਪੁੱਤ।
ਇੱਧਰ ਬੰਦ ਇੱਥੇ ਲਾਈਕ ਮਾਰ ਬੰਦ ਬਸ।
ਹਾਂ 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 ਹਾਂ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਉਹ ਕਿਤੇ ਨਹੀਂ ਆਈ ਮਾਮਾ, ਆਪਣੇ ਬੈੱਡਾਂ ਤੇ ਰੱਖੀ ਦੀ ਆ।
ਗੱਡੀ ਕੋਲੇ
ਇਹਨੂੰ ਭਾਈ ਤੂੰ ਇੱਥੇ ਰਹਿਣਾ, ਕਿਤੇ ਨੀ ਜਾਣਾ।
ਕੋਈ ਗੱਲ, ਮੈਂ ਕੋਲੇ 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 ਜਾ ਜਾ, ਮੈਂ ਜਾ ਕੋਲੇ ਖੜੇ ਮੇਰੇ ਪਰ ਜਾ ਜਾ ਮੇਰੇ ਭਾਈ ਜਾ।
ਮੈਂ ਆ ਗਿਆ, 5 ਮਿੰਟਾਂ 'ਚ ਆ ਗਿਆ ਹਨਾ, ਇੱਥੇ ਰਹਿਣਾ ਆ। ਭਾਈ ਉਹਨੂੰ ਕਾਫੀ ਪੁੱਛੋ, ਲੈ ਕੇ ਆਓ ਆਪਣਾ ਕਾਫੀ ਵਾਲਾ ਕਿੱਥੇ ਆ? ਲੈ ਭਾਈ ਮੈਡਮ ਲਈ ਕਾਫੀ ਲਿਆਓ, ਕਾਫੀ ਲਿਆਓ ਮੈਡਮ ਲਈ, ਲੈ ਕੇ ਆਓ ਆ ਕਾਫੀ ਲਿਆਓ ਜਲਦੀ।
ਤੇ ਪਾਪੀ ਉਹਨੂੰ ਕਾਜੂ ਖਿਲਾਉਂਦਾ ਮੰਜੇ ਤੇ ਬਿਠਾਲ ਕੇ।
ਦੇ ਭਾਈ ਲੈ ਕੇ ਆਓ ਉਹਦੇ ਲਈ ਕਾਫੀ ਕੂਫੀ ਇਦਾਂ ਸਾਰੇ ਲਿਆਓ ਟਰੇ। I am serious, ਜਾ ਲੈ ਕੇ ਆਓ।
video ਬਣਾਉਣੀ ਉਹਨਾਂ ਨੇ ਲਿਆ ਦੇ। ਕੋਲਡ ਡਰਿੰਕ ਭਾਈ, ਕੋਲਡ ਡਰਿੰਕ ਪੀਓ, ਕੋਲਡ ਡਰਿੰਕ ਪੀਓ।
ਬੇ ਪਾਪੀਆ, ਬੇ ਪਾਪੀਆ, ਟੱਕਰ ਲਾ ਜਾ
ਹਾਂ ਲੈ ਕੇ ਆਓ ਤੁਸੀਂ ਆਪਣੀ ਟਰੇ ਜੇ ਸਾਰੀ ਲੈ ਕੇ ਆਓ, ਲੈ ਕੇ ਆਓ ਟਰੇ ਜੇ।
ਕੋਲਡ ਡਰਿੰਕ ਪਲਾ ਜਾ ਆਪਣੇ ਪਰ, ਕੋਲਡ ਡਰਿੰਕ ਪਲਾ ਰਾਜਕੁਮਾਰ ਇਹ ਕੋਲਡ ਡਰਿੰਕ ਪਲਾ ਭਾਈ, ਭਾਈ ਕਰ ਹੁੰਦੀ ਆ।
ਬਈ ਬਾਬਾ।
ਜਾਂ ਟਰੇ ਸਜਾ ਲਿਆ।
ਇਹ ਕੋਲਡ ਡਰਿੰਕ ਬੜਾ ਜਾਂ ਕੇ ਬਣਾਉਣੇ ਕਹਿੰਦਾ
ਜਦੋਂ ਤੁਸੀਂ ਭਾਜੀ ਇਦਾਂ ਕਰਨੀ ਆ, ਮੈਂ ਆਪਣੀ ਕੱਟੀ ਲਈ ਇੱਕ ਬੰਦਾ ਦਊਂਗਾ, ਠੀਕ ਹੈ?
ਕੋਈ ਨੀ।
ਇਧਰੋਂ ਹੀ ਚਾੜਨੀ ਆ, ਇਧਰੋਂ ਆਵੇ ਇਦਾਂ, ਇੱਥੋਂ ਚੜ ਕੇ ਤੇ ਇੱਥੋਂ ਫਿਰ ਇਦਾਂ ਇਹਦੀ ਐਂਟਰੀ ਹੋਣੀ ਆ, ਠੀਕ ਹੈ?
ਕੋਈ ਨੀ।
ਤੇ ਪੂਰੀ ਪੀਸਫੁਲ ਇਹਨੂੰ ਰੱਖਣਾ, ਤੇਰੀ ਜ਼ਿੰਮੇਵਾਰੀ ਭਾਜੀ ਲਾ ਦੇਣੀ, ਸੱਚੀ ਆਈ ਸਵੇ, ਠੀਕ ਹੈ? ਇਹਨੂੰ ਪਲੀਜ਼ ਕੋਈ ਦਿੱਕਤ ਨਾ ਆਵੇ ਕੋਈ, ਇਹਨੂੰ ਗਰਮੀ, ਧੁੱਪ, ਛਾਂ, ਪਾਣੀ ਪੂਣੀ, ਇਹਨੂੰ ਤੁਸੀਂ ਮਿੰਟ ਬਾਅਦ ਪੁੱਛਣਾ। ਇਹ ਇੱਥੋਂ ਇੱਧਰ ਨੂੰ ਆਊਗੀ।
ਹਰਾਮ ਦਿਆ ਝੋਟਾ ਕਿੱਥੋਂ ਲਿਆਉਣਗੇ ਉਹਦੇ ਲਈ ਵਿਆਹਣੀ ਅਜੇ।
ਉਹ ਇਹਦਾ ਮੈਂ ਆਪਣਾ ਵਿਆਹ ਦਿਖਾਉਣ ਲਈ ਲਿਆਇਆ। ਇਹਨੂੰ ਤੁਸੀਂ ਲੈ ਕੇ ਜਾਣਾ ਉੱਥੇ ਮੇਨ ਐਂਟਰੀ ਦੇ, ਠੀਕ ਹੈ?
ਠੀਕ ਹੈ ਭਾਈ।
ਮੇਨ ਐਂਟਰੀ ਜਾ ਕੇ ਉੱਥੇ ਜਦੋਂ ਕੇਕ ਕੱਟਣਾ, ਨਾਲ ਹੋਣੀ ਚਾਹੀਦੀ ਹੈ ਮੇਰੇ ਇਦਾਂ ਕੇਕ ਕੱਟਦੀ, ਠੀਕ ਹੈ ਬਾਈ?
ਹਾਂਜੀ ਹਾਂਜੀ, ਹੋਣੀ ਚਾਹੀਦੀ ਹੈ, ਠੀਕ ਹੈ, ਬਿਲਕੁਲ।
ਤੇਰੀ ਜ਼ਿੰਮੇਵਾਰੀ ਕੱਟਣਾ। ਇਹ ਇਧਰੋਂ ਇਦਾਂ ਆਵੇ ਤੁਰੀ, ਇਹਨੂੰ ਆਪਾਂ ਖਿਲਾਉਣਾ ਚਮਚੇ ਦੇ ਨਾਲ ਕੇਕ, ਠੀਕ ਹੈ? ਪੂਰੀ ਐ ਨਾ
ਉਹ ਅਲਕਾ ਬੌਟੀ ਨੂੰ ਖਿਲਾਉਂਗਾ ਕਿ ਇਹਨੂੰ ਖਿਲਾਉਂਗਾ?
ਉਹ ਇਹਦੇ ਨਾਲ ਆਪਾਂ ਕੱਟਣਾ ਏਦਾਂ ਬਹਿ ਕੇ। ਤੂੰ ਟੈਨਸ਼ਨ ਨਾ ਲੈ, ਤੂੰ ਕਾਹਦੇ ਘਬਰਾਉਣੀ ਹੈ? ਤੇਰੇ ਸਿਰ ਜ਼ਿੰਮੇਵਾਰੀ ਥੋੜੀ ਪਾਈ ਹੈ। ਸ਼ਾਂਤ ਰਹਿ ਲੇਡੀਜ਼ ਵੀ, ਸ਼ਾਂਤ। ਹੁਣ ਕੌਣ ਲੈਂਦਾ ਉਹ? ਮੈਂ ਕਿਹਾ ਉਹਨੂੰ ਪੁੱਛ ਲੈਂਦੇ ਪਾਣੀ ਪੂਣੀ, ਤੁਸੀਂ ਪਾਣੀ ਪੁੱਛ ਲੈਂਦੇ ਕੋਮਲ ਨੂੰ, ਕੋਮਲ ਨੂੰ। ਆਹੋ ਮੜੇ ਲਿਆਇਓ, ਲੈਣ ਗਿਆ ਮੁੰਡਾ ਕਾਫੀ ਮੈਡਮ ਲੈ ਲਿਆਓ।
ਲਿਆਉਣ ਲੱਗਾ ਰਾਜ ਕੁਮਾਰ।
ਉਹ ਇਰੀਟੇਟ ਹੋ ਜਾਂਦੇ ਆ ਇਦਾਂ, ਜ਼ਿਆਦਾ ਟਾਈਮ ਉਹ ਬੰਦੇ ਨਹੀਂ ਰਹਿ ਸਕਦੇ, ਠੀਕ ਨਹੀਂ ਭਾਜੀ? ਅੱਜ ਸਾਜਨ ਉਹਨਾਂ ਨੂੰ ਕੋਲ ਲੈਣ ਕਿੰਨੇ ਟਾਈਮ ਚ ਆਊਗੀ ਕਾਫੀ ਰੈਡੀ?
ਮਾੜਾ ਜਿਹਾ ਕੋਕ ਕੂਕ ਲੈ ਆਓ ਸਾਡੇ।
ਓਏ ਉਦਾਂ ਨਾਲ ਮੇਰੇ ਇਦਾਂ ਪ੍ਰਭਾਤ ਫੇਰੀਆਂ ਤੇ ਆਏ ਆ।
ਉਹ ਆ ਗਏ।
ਉਹਦੇ
ਆਓ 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 ਜੀ, ਆਓ ਆਓ, ਲੈ ਕੇ ਆਓ।
ਚੱਲ ਵਿੱਚ
ਆ ਜਾਓ ਆ ਜਾਓ ਆ ਜਾਓ ਆ ਜਾਓ, ਲੈ ਲੈ ਕੋਈ ਸੈੱਟ ਆ ਜਾਓ। ਆਪਾਂ ਸਿਰਫ ਉਹਨਾਂ ਨੂੰ ਇਹ ਪੁੱਛਣਾ ਤੁਸੀਂ ਕੀ ਪੀਓਗੇ?
ਬਸ ਭਾਈ, ਪੁੱਛੋ ਪੁੱਛੋ ਭਾਈ, ਪੁੱਛੋ।
ਲਿਮਕਾ, ਕੋਕ?
ਆ ਗਏ, ਆ ਗਏ, ਚਲੋ ਭਾਈ। ਲੋ ਸਰ, ਕੋਲਡ ਡਰਿੰਕ ਪਿਲਾਓ ਆਪਣੀ ਕੱਟੀ ਨੂੰ ਤੇ ਦੇਖੋ ਕੀ ਪੀਂਦੀ ਆ ਇਹ।
ਮਰ ਜਾਣੀ ਬਾਪੀਆਂ ਕੰਨੇ।
ਨਹੀਂ ਪੀਣਾ? ਨਹੀਂ ਪੀਣਾ। ਤੁਸੀਂ ਪੀਓਗੇ? ਤੁਹਾਡੇ ਲਈ ਲਾਈਕ ਜਲ ਜੀਰਾ ਪਾਣੀ
ਕੋਲਡ ਡਰਿੰਕ।
ਪੀਓਗੇ? ਕੋਲਡ ਡਰਿੰਕ, ਕੋਲਡ ਡਰਿੰਕ ਪੀਓਗੇ? ਪਾਣੀ ਪੀਓਗੇ? ਆਪਾਂ ਜੀ ਪਾਣੀ ਮੈਨੂੰ ਲੱਗਦਾ ਪੀਊਗੀ। ਪਲੀਜ਼ ਫੜਿਓ, ਆ ਆ ਫੜੋ, ਟਰੇ ਫੜੋ।
ਬੋਤਲ। ਆ ਓਕੇ ਓਕੇ ਓਕੇ
ਇਹ ਤਾਂ ਕਿਸੇ ਤੋਂ ਨਹੀਂ ਪੀਂਦੀ, ਮੇਰੇ ਤੋਂ ਹੀ ਪੀਂਦੀ ਹੈ।
ਭਾਈ, ਠੀਕ, ਸੌਰੀ।
ਹੱਥ ਗੰਦੇ ਆ ਨਾ ਉਹ ਇਦਾਂ ਸਾਫ।
ਉਹ ਰਾਮ ਦੇ ਸਾਰੀ ਲਵੇੜੀ ਗੋਹੇ, ਸਾਰੀ ਗੱਡੀ ਗੋਹੇ ਨਾਲ ਲਵੇੜੀ ਪਈ ਆ।
ਲੈ ਲੈ ਮੇਰਾ ਪੁੱਤ, ਲੈ ਹੀ ਪੀਣਾ ਭਾਜੀ, ਉਹਨੇ ਪੀਣਾ ਨਹੀਂ, ਰਹਿਣ ਦੋ।
ਮਨਾ ਕਰ ਦੀ ਨਾ, ਗੁੱਸੇ ਹੋ ਗਈ ਯਾਰ।
ਗੁੱਸੇ ਹੋ ਗਏ ਉਹ, ਮਾਸੀ ਨੇ ਥੋੜਾ ਜਿਹਾ ਕਹਿ ਦਿੱਤਾ ਉਹਨੂੰ ਕੁਛ ਨਾ ਕੁਛ।
ਕਹਿ ਗਈ ਨਾ ਵੀ ਮਾਸੀ ਕਹਤੇ ਗੁੱਸੇ ਹੋ ਗਈ ਮਾਸੀ ਨਾ ਕੋ
ਲੈ ਤੂੰ ਕੀ ਕਿਹਾ ਸੀ?
ਮੈਂ ਤਾਂ ਕੁਛ ਨਹੀਂ ਕਿਹਾ।
ਚੱਲ ਆ ਜਾ ਸਾਜਨ।
ਤਾਂ ਹੀ ਮੈਂ ਗੁੱਸੇ ਹੋ ਗਈ, ਹੋ ਗਿਆ ਨਾ ਥੋੜਾ ਜਿਹਾ। ਕੋਈ ਨਹੀਂ ਭਾਈ, ਤੁਸੀਂ ਜਾਓ ਜੋ ਕੁਛ ਲੈਣਾ ਕੱਟੀ ਹੀ ਛੱਡੋ ਸੀ, ਲਓ ਕੁਛ ਨਾ ਕੁਛ।
ਕੋਈ ਨਾ,
ਭਾਈ ਮਾੜਾ ਧਿਆਨ ਰੱਖੀ ਮੇਰਾ ਭਰਾ,
ਪਹਿਲਾਂ ਉੱਥੇ ਵੀ
ਦੇਖਿਓ ਮਾੜਾ ਹੈ ਭਾਜੀ, ਜ਼ਿਆਦਾ ਕੁਛ ਕੋਲਡ ਡਰਿੰਕ ਚਲੋ ਜੀ।
ਦੇਖੀ ਕੋਈ ਡੌਗ ਡੂਗ ਨਾ ਆ ਜਾਵੇ।
ਕੋਈ ਨਾ, ਕੋਈ ਨਾ, ਕੋਈ ਨਾ।
ਇਹਦਾ ਇਤਿਹਾਸ ਰਚ ਹੋਣਾ ਫਗਵਾੜੇ 'ਚ ਵੀ ਕਿਸੇ ਦਾ ਵਿਆਹ ਹੋਇਆ ਸੀ।
ਇਹ ਮਾਸੀ ਸੱਚੀ ਕਹਿਣਾ, ਜ਼ਿੰਦਗੀ ਦੇ ਵਿੱਚ ਆਹ ਵਿਆਹ ਮੈਂ ਕਹਿੰਦਾ ਸਾਰੀ ਦੁਨੀਆ ਤੇ ਲੈਕ ਹੋ ਜਾਣਾ ਕਿ ਆਹ ਵਿਆਹ ਜੱਗੋਵਰ।
ਮੈਂ ਕਿਹਾ ਮਨਪ੍ਰੀਤ ਕਹਿੰਦੀ ਹੁਣੀ ਮੇਰਾ ਆਦਮੀ ਕਰਦਾ ਕੀ ਆ।
ਉਹ ਕਹਿੰਦੇ ਮੈਂ ਫਸ ਕਿੱਥੇ ਗਈ, ਉਹਨੂੰ ਹੀ ਸੀ ਮੈਨੂੰ ਮੁੰਡਾ ਬਹੁਤ ਪਸੰਦ ਆ, I like this is beard, ਮਤਲਬ ਕਹਿੰਦੀ ਮੈਨੂੰ ਤੇਰੀ ਦਾੜੀ ਬਹੁਤ ਪਸੰਦ ਆ।
ਪਸੰਦ ਆਈ ਆ।
ਹੁਣ ਮੈਂ ਕਿਹਾ ਦੇਖੀ ਤੂੰ ਫਸੀ ਲੈ।
ਠੀਕ ਹੈ ਭਾਜੀ, ਠੀਕ ਹੈ।
ਗੁਰਜੀਤ ਤੇ ਕਾਹਨੂੰ ਗਿਆ, ਉਹਨੂੰ ਵੀ ਲੈ।